ਕਿ ਮੇਰੀ ਆਪਾ ਵੱਡੇ ਪੈਰੀ ਗਿਆ ਸੀ ਤੇ ਹਿੱਕੇ ਪੈਰੀ ਆ ਗਿਆ ਬਾਪੂ ਦਾ ਬੇੜਾ ਅੱਜ ਖੁਸ਼ੀਆਂ ਚ ਛਾ ਗਿਆ ਬਾਪੂ ਦਾ ਬੇੜਾ ਅੱਜ ਖੁਸ਼ੀਆਂ ਚ ਛਾ ਗਿਆ ਬਾਪੂ ਦਾ ਬੇੜਾ ਅੱਜ ਖੁਸ਼ੀਆਂ ਚ ਛਾ ਗਿਆ ਚੜਿਆ ਬਾਪੂ ਦੇ ਮੇੜੇ ਵੀਰ ਕਰ ਪੁੱਤ ਜੰਮਿਆ ਚੜਿਆ ਬਾਪ ਦੇ ਮੇੜੇ ਵੀਰ ਕਰ ਪੁੱਤ ਜੰਮਿਆ ਤੂੰ ਆ ਗਿਆ ਬਾਪੂ ਦੇ ਬੇੜੇ ਆ ਚੰਨ ਵੜਨੇ ਸਿੱਧੂ ਆ ਗਿਆ ਬਾਪੂ ਦੇ ਵੇਲੇ ਮੁੜ ਕੇ ਕੁੰਨੇ ਆ ਦਾ ਚੰਨ ਵਣ ਕੇ ਸਿੱਧੂ ਆ ਗਿਆ ਬਾਪੂ ਦੇ ਵੇਲੇ ਮੁੜ ਕੇ ਕੁੰਨੇ ਆ ਦਾ ਚੰਨ ਵਣ ਕੇ ਰੱਬ ਦੇ ਰਾਮ ਕਾਲਾਈਆਂ ਦੀ ਕਰ ਬਾਪੂ ਦੇ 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 ਪਹੁੰਚੇ ਤੁਸੀਂ ਜਾ ਕੇ ਮਿਲ ਕੇ ਆ ਬਲਕੌਰ ਸਿੱਕ ਨੂੰ ਕਿਸ ਤਰ੍ਹਾਂ ਦਾ ਲੱਗਿਆ ਕੀ ਫਰਸਟ ਐਕਸ਼ਨ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ ਬਹੁਤ ਜ਼ਿਆਦਾ ਸਾਥੀ ਪਾ ਜਿਉਂ ਦੀ ਕੱਲ ਵੀ ਖਬਰ ਆਈ ਹੈ ਸਾਡਾ ਸਾਡੀ ਤਾਂ ਟਾਈਮ ਨਹੀਂ ਲੱਗ ਰਿਹਾ ਕੱਲ ਵੀ ਪੰਗੜੇ ਪਾਈ ਜਾਂਦੇ ਨਕਈਆਂ ਬਣ ਰਹੇ ਆ ਸੋ ਪਹਿਲਾਂ ਹਵੇਲੀ ਦੇ ਵਿੱਚ ਬਹੁਤ ਸਾਰੇ ਜਸ਼ਨ ਮਨਾਏ ਸੀ ਹਨਾ ਅੱਜ ਬਾਪੂ ਜਨਮ ਦਿਨ ਆਇਆ ਤੇ ਬਾਪੂ ਜਨਮ ਵੀ ਮਿਲ ਕੇ ਬਹੁਤ ਸਾਰੀਆਂ ਮੁਬਾਰਕਾਂ ਦਿੱਤੀਆਂ ਤਾਂ ਸਾਡੇ ਲਈ ਮੈਨੂੰ ਲੱਗਦਾ ਸਭ ਤੋਂ ਜ਼ਿੰਦਗੀ ਦਾ ਵੱਡਾ ਤੇ ਬਹੁਤ ਹੀ ਖੁਸ਼ੀ ਦਾ ਪਾਲਾ ਸਾਡੇ ਲਈ ਇਹ ਹੈ ਕਿ ਉਸ ਪਰਿਵਾਰ ਦੇ ਵਿੱਚ ਜੋ ਪਿਛਲੇ ਲੰਮੇ ਸਮੇਂ ਤੋਂ ਘਰ ਦੇ ਵਿੱਚ ਛਣਾਟਾ ਛਾਇਆ ਹੋਇਆ ਸੀ ਦੁਬਾਰਾ ਖੁਸ਼ੀਆਂ ਆਈਆਂ ਨੇ ਤਾਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਕਰੋਨਾ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀਆਂ ਅਰਦਾਸਾਂ ਕਬੂਲ ਹੋਈਆਂ ਨੇ ਪੱਲਾ ਪੰਜਾਬ ਨਹੀਂ ਚੜਦਾ ਪੰਜਾਬ ਵਿਦੇਸ਼ਾਂ ਵਿੱਚ ਜਿੱਥੇ ਵੀ ਪੰਜਾਬੀ ਬੈਠੇ ਨੇ ਮੈਨੂੰ ਲੱਗਦਾ ਪੰਜਾਬੀ ਵੀ ਗੈਰ ਪੰਜਾਬੀ ਵੀ ਜਿੰਨੇ ਵੀ ਨੇ ਵਿਦੇਸ਼ੀ ਲੋਕ ਹਨਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਦਿਲੋਂ ਦੁਆਵਾਂ ਦਿੱਤੀਆਂ ਅਰਦਾਸਾਂ ਕੀਤੀਆਂ ਤੇ ਅੱਜ ਉਹ ਅਰਦਾਸਾਂ ਪਰਮਾਤਮਾ ਨੇ ਸੁਣੀਆਂ ਨੇ ਸੋ ਸਿੱਧੂ ਫੈਮਿਲੀ ਨੂੰ ਅਸੀਂ ਦਿਲ ਦੇ ਗਹਿਰਾਈਆਂ ਵਿੱਚੋਂ ਮੁਬਾਰਕਬਾਦ ਦਿੰਦੇ ਆ ਤੇ ਸਾਰੇ ਲੋਕਾਂ ਨੂੰ ਵੀ ਮੁਬਾਰਕਾਂ ਦਿੰਦੇ ਆ ਤੇ ਲੋਕਾਂ ਨੂੰ ਅਪੀਲ ਵੀ ਕਰਦੇ ਆ ਤੁਹਾਡੇ ਬਹੁਤ ਬਹੁਤ ਕਿਸ ਤਰ੍ਹਾਂ ਖੁਸ਼ੀ ਜਿਹੜੇ ਖੁਸ਼ੀ ਹਾਂ ਉਹ ਤੋਂ ਪਿਛਲੀ ਵਾਰ ਨਾ ਜਦੋਂ ਮਾਤਾ ਨੂੰ ਅਸੀਂ ਸਿੱਧੂ ਜੀ ਦਾ ਜਨਮ ਦਿਨ ਮਨਾਇਆ ਸੀ ਉਹ ਤੋਂ ਅਸੀਂ ਘੋੜੀ ਗਈ ਸੀ ਮੈਂ ਬਰਾਗ ਮੈਂ ਸੀ ਕਿਉਂਕਿ ਉਹ ਤੋਂ ਸਦਮਾ ਲੱਗਿਆ ਹੋਇਆ ਸੀ ਨਾ ਦਿਲ ਦੇ ਅੰਦਰ ਦੁੱਖ ਬੜਾ ਸੀ ਪਰ ਅਸੀਂ ਪਹਿਲੀ ਮਾਤਾ ਜੀ ਨੂੰ ਪੋਜ਼ੀਟਿਵ ਕਰਨ ਦੇ ਲਈ ਲੱਗੇ ਹੋਏ ਸੀ ਜਦੋਂ ਜੈਦ ਲੱਗੀ ਹੋਈ ਸੀ ਕਿਸੇ ਨਾ ਕਿਸੇ ਤੰਗ ਦੇ ਨਾਲ ਇਹਨਾਂ ਦੀ ਚੋਲੀ ਖੁਸ਼ੀਆਂ ਵਾਪਸ ਮਉਣ ਪਰ ਮੈਂ ਉਹੀ ਘੋੜੀ ਹੈ ਜਿਹੜੀ ਮੈਂ ਰਿਪੀਟ ਕਰਾਂਗਾ ਅੱਜ ਖੁਸ਼ੀ ਦੇ ਮਾਹੌਲ ਦੇ ਵਿੱਚ ਕਰਾਂਗਾ ਉਹ ਤੋਂ ਥੋੜੀ ਜਿਹੀ ਗਮਗੀਨ ਕਰੀ ਸੀ ਤੇ ਹੁਣ ਮੈਂ ਕੋੜੀ ਦੇ ਪੁੱਜ ਬੋਲਣਗੇ ਉਹ ਮੈਂ ਤੁਹਾਡਾ ਨਾਮ ਸ਼ਾਂਜੀ ਕਰਨ ਲੱਗਿਆ ਹਲ ਅਮ੍ਰਿਤਾ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ ਅਮ੍ਰਿਤਾ ਮੇਰੀ ਵੇ ਰਾਜਾ ਦੁਨੀਆ ਤੋਂ ਨਿਆਰੀ ਵੇ ਗਾਗਰ ਦੇ ਸੁਚੜੇ ਜੇ ਮੋਤੀ ਮਾਨੂ ਦੇਈਏ ਗਾਗਰ ਦੇ ਸੁਚੜੇ ਜੇ ਮੋਤੀ ਮਾਨੂ ਦੇਈਏ ਮਾਨੂ ਦੇਈਏ ਜੀ ਸਾਡੀ ਅਮਰੀ ਨੂੰ ਦੇਈਏ ਪੁੱਤਰਾਂ ਦਾ ਜੰਮਣਾ ਵੇ ਰਾਜਾ ਨੂੰ ਹਾਂ ਦਾ ਆਉਣਾ ਉਤਰਾਂਦਾ ਜੰਮਣਾ ਵੇ ਰਾਜਾ ਨੂੰ ਹਾਂ ਲਾਇਉਨਾ ਵੇ ਅੰਬਰ ਦੀਵਾਰ ਕਾ ਵੇ ਰਾਜਾ ਨੇ ਤਨ ਤਨਾ ਹੋਵੇ ਵੇ ਨਿੱਕੀ ਨਿੱਕੀ ਬੂੰਦੀ ਨਿਕਿਆ ਮੀਵੇ ਵਰੇ ਮਾਂ ਬੇ ਸੋ ਹਗਣ ਤੇਰੇ ਸ਼ਗਨ ਕਰੇ ਮਾਵੇ ਸੋ ਹਕਨ ਤੇਰੇ ਸ਼ਗਨ ਕਰੇ ਸੋਏ ਸ਼ਗਨਾਂ ਨੀਆ ਘੋੜੀਆਂ ਆ ਮਾਤਾ ਚਰਨਪੁਰ ਜੀ ਦੀ ਲਈ ਅਸੀਂ ਪਹਿਲਾਂ ਵੀ ਬੋਲੀਆਂ ਸੀ ਅੱਜ ਤਾ ਅਰਦਾਸਾਂ ਪਰਵਾਨ ਹੋਈਆਂ ਨੇ ਸੋ ਵਾਹਿਗੁਰੂ ਕਰੇ ਅਸੀਂ ਫੇਰ ਉਹ ਉਸੇ ਤਰ੍ਹਾਂ ਖੁਸ਼ੀਆਂ ਮਨਾਉਂਦੇ ਰਹਿਾਂਗੇ ਤੇ ਪ੍ਰਮਾਤਮਾ ਅਗੇ ਇਹ ਅਰਦਾਸ ਕਰਦੇ ਆ ਕਦੇ ਵੀ ਇਸ ਪਰਿਵਾਰ ਦੇ ਨੇੜੇ ਤੇੜੇ ਨਿਕਦੇ ਉਦਾਸੀ ਦਾ ਪਰਛਾਵਾ ਨਾ ਪਵੇ ਕਿਉਂਕਿ ਇਸ ਪਰਿਵਾਰ ਨੂੰ ਦੇਖ ਕੇ ਪਤਾ ਨਹੀਂ ਕਿੰਨੀਆਂ ਹੀ ਜ਼ਿੰਦਗੀਆਂ ਸਿਰਉਂਦੀਆਂ ਨੇ ਹਨਾ ਕਿੰਨੇ ਹੀ ਲੋਕੋ ਦਾਸੀ ਚੋਂ ਬਾਹਰ ਆਉਂਦੇ ਨੇ ਸੋ ਅੱਜ ਕਰੋੜਾਂ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀ ਆਈ ਹੈ ਕਲਾ ਸਿੱਧੂ ਫੈਮਿਲੀ ਦੇ ਘਰ ਦੇ ਵਿੱਚ ਖੁਸ਼ੀ ਨਹੀਂ ਆਈ ਮੈਨੂੰ ਲੱਗਦਾ ਪੂਰੀ ਮਾਨਮਤਾ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ ਸੋ ਬਹੁਤ ਬਹੁਤ ਧੰਨਵਾਦ ਸ਼ੁਕਰਾਨਾ ਕਰਦੇ ਆ ਕਾਲਪੁਰ ਕਬੈਗਰੂ ਜੀ ਦਾ ਤੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿਖਾਉਂਦੇ ਹਾਂ ਸਾਡੇ ਫੇਸਬੁਕ ਪੇਜ ਅਤੇ YouTube ਚੈਨਲ ਪੰਜ ਪਾਣੀ ਟੀਵੀ ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਿਆ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ